ਇਹ 4.5 ਕਿੱਲੇ ਆ ਜੀ। ਆ ਗਈ ਭਾਈ, ਇੰਨਾ ਤਾਂ ਟਾਈਮ ਨਹੀਂ ਬਣਦਾ, ਹਵਾ ਤੱਕ ਨਹੀਂ ਬਣਦਾ, ਇੰਨੀ ਵਾਰ ਤਾਂ ਨਹੀਂ ਬਣਦੀ। ਹਵਾ ਤਾਂ ਥੋੜਾ ਦੂਰ ਲਾਉਂਦੀ ਟਾਈਮ। ਸਮਾਂ ਭਾਈ। ਲਓ ਜੀ, ਸੁਣੋ ਗੌਰ ਨਾਲ ਸਮਾਂ ਭਾਈ। ਟਾਈਮ ਹੈ ਗੱਡੀ ਦਾ 23 ਸੈਕਿੰਡ 41 ਪੁਆਇੰਟ ਕਰ ਗਿਆ ਜੀ ਬੋਰਡ, 23:41। ਇਹ ਪਰਲਾ ਹਰਵਿੰਦਰ ਸਮਾਣਾ, ਤਾਰਾ ਦੌਧਰ, ਅੰਗਰੇਜ਼ ਮਕਲੌਨਾ, ਸੋਨੀ ਹੋਣੀ, ਬੱਗੇ ਹੋਣੀ ਸਮਾਣਾ, ਹਰਵਿੰਦਰ ਸਮਾਣਾ। ਇਹ ਭਾਈ ਉਹਨਾਂ ਦਾ ਬੋਰਡ ਭੱਜ ਗਿਆ। ਜੀਤੂ ਢਾਹ ਪਈ, ਕਰਨੈਲ ਸਿੰਘ ਢਾਹ ਪਈ। ਇਹ ਸਾਡੇ ਵੱਲ ਬਾਜ ਗਰੁੱਪ ਹੈ ਜੀ। ਹਾਂ। ਸਰਦਾਰ ਮਨਜੀਤ ਸਿੰਘ ਜੀ ਡੋਗਰ ਜਗਤਪੁਰ, ਮੇਜਰ ਬਿਹਾਲਾ, ਰਾਜੂ ਸਰਹਾਲਾ, ਗੁਰਦਿਆਲ ਸਿੰਘ ਜੀ ਰੁੜਕਾ, ਪਾਲੇ ਹੋਣੀ, ਡੀਸੀ ਹੋਣੀ। 23:41। ਮੈਂ ਕੋਠੇ ਵਾਲੇ ਹੋ ਜਾਓ ਪਰਾਂ ਨੂੰ।